ਇਹ ਗੱਲ ਨੂੰ ਜ਼ਿਆਦਾ ਅਸੀਂ ਉਛਾਲੀ ਜਾ ਰਹੇ ਹਾਂ ਕਿ ਉਹ ਇੱਕ ਪਾਸਟਰ ਸੀਗਾ। ਕੀ ਬਾਕੀ ਲੋਕਾਂ 'ਚ ਗਲਤੀਆਂ ਨਹੀਂ ਹੁੰਦੀਆਂ? ਕੀ ਦੂਸਰੇ ਧਰਮਾਂ ਦੇ ਧਾਰਮਿਕ ਲੋਕਾਂ ਕੋਲੋਂ ਇਹੋ ਜਿਹੀਆਂ ਗਲਤੀਆਂ ਨਹੀਂ ਹੋਈਆਂ? ਜੇ ਅਸੀਂ ਇਤਿਹਾਸ 'ਚ ਧਿਆਨ ਮਾਰੀਏ ਤੇ ਕਿੱਡੇ ਕਿੱਡੇ ਬਾਬੇ, ਹੈਂ, ਕਿੱਡੇ ਕਿੱਡੇ ਜਿਹੜੇ ਕਹਿ ਸਕਦੇ ਜੇ ਗਿਆਨੀ ਬੰਦੇ ਨੇ, ਕਿੱਡੇ ਕਿੱਡੇ ਮਹਾਂਪੁਰਸ਼ ਜਿਹੜੇ ਇਹਨਾਂ ਦੇ ਰਹੇ ਨੇ, ਕਹਿ ਸਕਦੇ ਲੋਕਾਂ ਨੂੰ ਜਿਹੜੇ ਆਪਣੀਆਂ ਗੱਲਾਂ 'ਚ ਭਰਮਾਉਂਦੇ ਰਹੇ ਸੀਗੇ, ਹਨਾ, ਜਿਹੜੇ ਵਿਖਾਵੇ ਦੇ ਮਹਾਂਪੁਰਸ਼ ਬਣੇ ਸੀ, ਮੈਂ ਇਹ ਕਹਿ ਸਕਦਾ, ਉਹ ਲੋਕਾਂ ਤੇ ਵੀ ਇਦਾਂ ਦੇ ਰੇਪ ਦੇ ਚਾਰਜ ਲੱਗੇ, ਮਰਡਰ ਦੇ ਚਾਰਜ ਲੱਗੇ। ਪਰ ਦੁੱਖ ਸਿਰਫ ਇਸ ਗੱਲ ਦਾ ਕਿ ਇਦਾਂ ਦੀ ਸਜ਼ਾ ਇਤਿਹਾਸ 'ਚ ਕਿਸੇ ਨੂੰ ਵੀ ਨਹੀਂ ਹੋਈ ਜਿਹੜੀ ਪ੍ਰੋਫਟ ਬਲਜਿੰਦਰ ਸਿੰਘ ਨੂੰ ਹੋ ਗਈ। ਪਰ ਜਿਸ ਦਿਨ ਉਹ ਬੰਦੇ ਨੂੰ ਰਿਹਾ ਕੀਤਾ ਗਿਆ, ਉਹ ਕੌਮ ਦੇ ਲੋਕਾਂ ਨੇ ਉਹਨੂੰ ਘੋੜੀ ਤੇ ਚੜ੍ਹਾ ਕੇ ਘਰ ਲਿਆਂਦਾ। ਮੈਂ ਕਹਿੰਦਾ ਇਹੋ ਜਿਹੀ ਗਲਤੀ ਤਾਂ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਉਹ ਕੌਮ ਦੀ ਇੱਕ ਚੀਜ਼ ਵੇਖੋ ਕਿ ਉਹਨਾਂ ਦਾ ਬੰਦਾ ਗਲਤ ਆ ਚਾਹੇ ਸਹੀ ਆ, ਉਹ ਆਪਣੇ ਬੰਦੇ ਨਾਲ ਖੜਦੇ ਨੇ। ਤੇ ਦੂਜੇ ਪਾਸੇ ਅਸੀਂ ਲੋਕ, ਅਸੀਂ ਸਾਡਾ ਬੰਦਾ ਚਾਹੇ ਗਲਤ ਆ ਚਾਹੇ ਸਹੀ ਆ, ਅਸੀਂ ਸਹੀ ਨੂੰ ਵੀ ਗਲਤ ਕਹਿ ਕੇ ਆਪਣੇ ਬੰਦੇ ਨੂੰ ਜਿਹੜਾ ਵਾ ਨਿਖੇਧ ਜਾਣ ਦਿੰਦੇ ਆ। ਇਦਾਂ ਦਾ ਕੰਮ ਸਾਨੂੰ ਕਦੀ ਨਹੀਂ ਕਰਨਾ ਚਾਹੀਦਾ। ਇੱਕ ਚੀਜ਼ ਵੇਖ ਰਿਹਾ ਸੀ ਕਿ ਕਿਸੇ ਬੰਦੇ ਨੇ ਲਿਖੀ ਸੀਗੀ ਕਿ ਮੈਂ ਕਬਰਾਂ ਦੇ ਵਿੱਚ ਜਾਂ ਸ਼ਮਸ਼ਾਨ ਘਾਟਾਂ ਦੇ ਵਿੱਚ ਉਹ ਵੀ ਬੰਦਿਆਂ ਦੀਆਂ ਲਾਸ਼ਾਂ ਜਾਂ ਉਹ ਬੰਦਿਆਂ ਦੀਆਂ ਵੀ ਹੱਡੀਆਂ ਸੜਦੀਆਂ ਵੇਖੀਆਂ, ਜਿਹੜੇ ਇਸ ਕਰਕੇ ਚੁੱਪ ਰਹੇ ਸੀ ਆਪਣੇ ਹੱਕਾਂ ਤੋਂ ਲੜਨ ਦੇ ਲਈ ਕਿ ਕਿਤੇ ਅਸੀਂ ਮਰ ਨਾ ਜਾਈਏ। ਇਹਦਾ ਮਤਲਬ ਪਤਾ ਕੀ ਆ? ਕਿ ਮਰਨਾ ਹਰ ਇੱਕ ਨੇ ਆ, ਪਰ ਆਵਾਜ਼ ਦੇਣੀ ਸਿੱਖੋ, ਕੌਮ ਦੇ ਹੱਕ 'ਚ ਬੋਲਣਾ ਸਿੱਖੋ, ਇੱਕ ਮਤ ਹੋਵੋ। ਛੋਟੀ ਜਿਹੀ ਗੱਲ ਆ, ਗੁਰਦਾਸਪੁਰ ਦੇ ਵਿੱਚ ਮਸੀਹ ਚੌਂਕ ਬਣਾਉਣਾ ਸੀ, ਸਾਡੇ ਬੰਦਿਆਂ ਨੇ 7 ਮੈਮੋਰੰਡਮ ਦਿੱਤੇ। ਦੱਸੋ ਕੀ ਪ੍ਰਸ਼ਾਸਨ ਤੇ ਸਾਡਾ ਪ੍ਰਭਾਵ ਪਿਆ ਹੋਵੇਗਾ? ਪਰ ਮੰਨ ਲੈਂਦੇ ਆ, ਲੋਕ ਕਹਿੰਦੇ ਨੇ ਚਲੋ ਉਹਨੂੰ ਸਜ਼ਾ ਹੋ ਗਈ, ਉਹਨੂੰ ਬੋਲੋ ਯਾਰ ਜੋ ਬੋਲਣਾ, ਉਹਦੇ ਤੇ ਗੱਲ ਕਰੋ। ਸਾਡੇ ਪ੍ਰਭੂ ਨੂੰ ਕਿਉਂ ਟਾਰਗੇਟ ਕਰਦੇ ਜੇ? ਸਾਡੀ ਕਮਿਊਨਿਟੀ ਦੇ ਖਿਲਾਫ ਕਿਉਂ ਬੋਲਦੇ ਜੇ? ਇਹ ਵੀ ਇਹਨੂੰ ਸੋਚ ਸਮਝ ਕੇ ਚੱਲੋ, ਇਹ ਕੋਈ ਇੱਕਦਮ ਕੰਮ ਨਹੀਂ ਹੋਇਆ ਪਾਸਟਰ ਬਲਜਿੰਦਰ ਸਿੰਘ ਦਾ। ਬੜੀ ਤਗੜੇ ਇੱਕ ਸਾਜ਼ਿਸ਼ ਦੇ ਤਹਿਤ ਉਸ ਬੰਦੇ ਨੂੰ ਜਿਹੜਾ ਵਾ ਅੜਾਇਆ ਗਿਆ ਵਾ। ਵੇਖੋ, ਸਜ਼ਾ ਹੋਣੀ ਚਾਹੀਦੀ ਸੀ ਜੇ ਗਲਤੀ ਕੀਤੀ ਸੀ, ਅਸੀਂ ਉਹਦੇ ਖਿਲਾਫ ਨਹੀਂ ਆ, ਪਰ ਇੱਕ ਬੰਦੇ ਨੂੰ ਵੇਖੋ, ਇਤਿਹਾਸ 'ਚ ਸਾਡੇ ਹੀ ਬੰਦੇ ਨਾਲ ਇਦਾਂ ਹੋਇਆ ਕਿ ਜਿਹਨੂੰ ਟਿਲ ਡੈਥ ਤੱਕ ਉਮਰ ਕੈਦ ਦਿੱਤੀ ਗਈ, ਸਾਡੇ ਹੀ ਬੰਦੇ ਨਾਲ। ਜਿਹੜੇ ਅੱਜ ਚੁੱਪ ਨੇ, ਅੱਜ ਰੱਬ ਦੇ ਦਾਸ ਵੀ ਜਿਹੜੇ ਚੁੱਪ ਜੇ, ਕੱਲ ਨੂੰ ਕਿਸੇ ਦਾ ਵੀ ਨੰਬਰ ਲੱਗ ਸਕਦਾ ਜੀ। ਅੱਜ ਪ੍ਰੋਫਟ ਬਲਜਿੰਦਰ ਸਿੰਘ ਦੀ ਇਕੱਲੀ ਗੱਲ ਨਾ ਸੋਚੋ, ਇਹ ਕਿਸੇ ਤੇ ਵੀ ਇਦਾਂ ਦਾ ਕੰਮ ਹੋ ਕੇ ਹੋ ਸਕਦਾ ਜੀ।
ਹਾਲੇਲੂਇਆ। Vishal Ramdasia ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ, ਪ੍ਰੋਫਟ ਬਲਜਿੰਦਰ ਸਿੰਘ ਨੂੰ ਲੈ ਕੇ ਬਹੁਤ ਹੀ ਮਾਹੌਲ ਜੋ ਕਿ ਭਖਿਆ ਹੋਇਆ ਔਰ ਪ੍ਰੋਫਟ ਬਲਜਿੰਦਰ ਸਿੰਘ ਨੂੰ ਜੋ ਕਿ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਔਰ ਉਸੇ ਨੂੰ ਲੈ ਕੇ ਅੱਜ ਜੋ ਕਿ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਵਾਲੀ ਹਾਂ, ਜਿਸ ਦੇ ਵਿੱਚ ਮਸੀਹ ਆਗੂ ਪੀਟਰ ਚੀਟਾ ਜੀ ਨੇ ਲਾਈਵ ਹੋ ਕੇ ਜੋ ਕਿ ਵੀ ਆਪਣੇ ਮਸੀਹ ਭਾਈਚਾਰੇ ਦੇ ਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ ਨੇ ਕਿ ਕਿਵੇਂ ਮਸੀਹ ਭਾਈਚਾਰੇ ਨੂੰ ਕੰਮ ਕਰਨਾ ਚਾਹੀਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅੱਜ ਇੱਕ ਪਾਸਟਰ ਦੇ ਨਾਲ ਇੱਦਾਂ ਹੋਇਆ, ਆਉਣ ਵਾਲੇ ਸਮੇਂ 'ਚ ਹੋਰ ਵੀ ਲੋਕਾਂ ਦੇ ਨਾਲ, ਹੋਰ ਵੀ ਮਸੀਹ ਦੇ ਦਾਸਾਂ ਦੇ ਨਾਲ ਇੱਦਾਂ ਹੋ ਸਕਦਾ। ਔਰ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਪੂਰੀ ਗੱਲਬਾਤ ਨੂੰ ਸੁਣਨਾ ਔਰ ਕਮੈਂਟ ਕਰਕੇ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਦੱਸਣਾ ਕਿ ਕੀ ਸਹੀ ਹੈ ਔਰ ਕੀ ਗਲਤ। ਆਓ ਅਸੀਂ ਵੀਡੀਓ ਨੂੰ ਫੁੱਲ ਦੇਖਦੇ ਹਾਂ।
ਹਾਂਜੀ, ਜੈ ਮਸੀਹ ਦੀ ਸਭਨਾਂ ਨੂੰ ਜੀ। ਅੱਜ ਬੜੇ ਦਿਨਾਂ ਬਾਅਦ ਫਿਰ ਤੁਹਾਡੇ ਰੂਬਰੂ ਹੋਏ ਆ। ਸੋ ਮੇਰੀ ਬੇਨਤੀ ਆ ਕਿ ਜਿੰਨੇ ਮੇਰੇ ਵੀਰ ਭਰਾ ਮੈਨੂੰ ਸੁਣ ਰਹੇ ਨੇ, ਮਿਹਰਬਾਨੀ ਕਰਕੇ ਜਰਾ ਲਾਈਵ ਤੇ ਆ ਜਾਓ, ਜੇ ਕੋਈ ਹੈ ਇਸ ਵਕਤ ਆਨਲਾਈਨ ਤੇ, ਕਿਉਂਕਿ ਅੱਜ ਬੜੇ ਹੀ ਇੱਕ ਗੰਭੀਰ ਮੁੱਦੇ ਦੇ ਉੱਤੇ ਮੈਂ ਗੱਲ ਕਰਨ ਜਾ ਰਿਹਾ, ਜਿਹੜਾ ਕਿ ਬਹੁਤ ਜ਼ਿਆਦਾ ਇਸ ਵੇਲੇ ਚਰਚਾ ਦੇ ਵਿੱਚ ਆ। ਸੋ ਮੇਰੀ ਬੇਨਤੀ ਆ ਕਿ ਜਿੰਨੇ ਮੈਨੂੰ ਦੇਖਣਗੇ, ਨਾਲ ਦੀ ਨਾਲ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਕਿਉਂਕਿ ਅੱਜ ਦੀ ਜਿਹੜੀ ਮੇਰੀ ਗੱਲ ਆ, ਇਹ ਬਹੁਤ ਜ਼ਰੂਰੀ ਹੈ ਕਿ ਕਾਫੀ ਲੋਕਾਂ ਤੱਕ ਪਹੁੰਚੇ, ਕਿਉਂਕਿ ਮੈਂ ਬੜੇ ਦਿਨਾਂ ਤੋਂ ਵੇਖਣ ਡਿਆ ਕਿ ਕੋਈ ਵੀ ਸਾਡਾ ਬੰਦਾ ਅਜੇ ਇਸ ਮੁੱਦੇ ਤੇ ਬੋਲਿਆ ਨਹੀਂ। ਸ਼ਾਇਦ ਆਪਾਂ ਸਾਰੇ ਹੀ ਵੇਟ ਕਰ ਰਹੇ ਸੀ ਕਿ ਪਹਿਲ ਕੌਣ ਕਰਦਾ। ਮੈਂ ਵੀ ਸਭਨਾਂ ਦੇ ਵਿੱਚ ਹੀ ਹਾਂ, ਮੈਂ ਆਪਣੇ ਆਪ ਨੂੰ ਨਹੀਂ ਕਹਿੰਦਾ, ਬਟ ਕਿਸੇ ਨਾ ਕਿਸੇ ਨੂੰ ਸ਼ੁਰੂਆਤ ਕਰਨੀ ਪੈਣੀ ਸੀ ਤੇ ਅੱਜ ਮੈਂ ਕੀਤੀ ਆ। ਔਰ ਮੇਰਾ ਮੁੱਦਾ ਜਿਹੜਾ ਅੱਜ ਦਾ ਜਿੱਥੇ ਮੈਂ ਗੱਲ ਕਰਨੀ ਆ, ਉਹ ਆ ਪਾਸਟਰ ਬਲਜਿੰਦਰ ਸਿੰਘ ਨੂੰ ਲੈ ਕੇ ਕਿ ਉਹ ਕੀ ਮਸਲਾ ਵਾ, ਕੀ ਪ੍ਰੋਪਗੈਂਡਾ ਚੱਲਿਆ, ਕਿਸ ਤਰ੍ਹਾਂ ਇਹ ਗੇਮ ਹੋਈ। ਔਰ ਸੋਸ਼ਲ ਮੀਡੀਆ ਤੇ ਜਿਹੜੇ ਮੈਂ ਕਹਿ ਸਕਦਾ ਕਿ ਨਖਿੱਧ ਬੰਦੇ, ਹਨਾ, ਨਖਿੱਧ ਹੀ ਉਹਨਾਂ ਨੂੰ ਮੈਂ ਕਹੂੰਗਾ ਕਿ ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਕਿ ਅਸੀਂ ਇੱਕ ਸਜ਼ਾ ਕਿਸੇ ਇਨਸਾਨ ਨੂੰ ਹੋਈ ਆ ਤੇ ਆਪਾਂ ਗੱਲ ਪੂਰੀ ਕੌਮ ਨੂੰ ਟਾਰਗੇਟ ਕਰਦੇ ਆ ਜਾਂ ਸਾਡੇ ਪ੍ਰਭੂ ਯਿਸੂ ਮਸੀਹ ਨੂੰ ਟਾਰਗੇਟ ਕਰੀ ਜਾ ਰਹੇ ਨੇ, ਹਨਾ ਯਾਰ। ਬਸ ਕਿੱਡੀ ਬੇਵਕੂਫੀ ਵਾਲੀ ਗੱਲ ਆ ਇਹਨਾਂ ਲੋਕਾਂ ਦੇ ਲਈ। ਮੈਂ ਅੱਜ ਉਹਨਾਂ ਨੂੰ ਜਵਾਬ ਦੇਣਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਇਹ ਦੱਸਣੀ ਚਾਹੁੰਦਾ ਕਿ ਮੈਂ ਆਪਣੇ ਬਾਰੇ ਕਿ ਮੈਂ ਬਹੁਤ ਮਾੜੇ ਹਾਲਾਤਾਂ 'ਚੋਂ ਪਿਛਲੇ ਦਿਨਾਂ ਦੇ ਵਿੱਚ ਨਿਕਲਿਆ। ਮੇਰਾ ਕੋਈ ਕਾਰੋਬਾਰੀ ਵੀ ਬਹੁਤ ਜ਼ਿਆਦਾ ਲਾਸ ਹੋਇਆ, ਇਸ ਕਰਕੇ ਮੈਂ ਬੜਾ ਸਾਇਲੈਂਟ ਰਿਹਾ।
ਘਰੇਲੂ ਵੀ ਬਹੁਤ ਜ਼ਿਆਦਾ ਮੇਰੇ ਤੇ ਅੜਚਨਾਂ ਰਹੀਆਂ। ਫਿਰ ਮੇਰਾ ਕਿਸੇ ਨੂੰ ਜ਼ਿਆਦਾ ਪਤਾ ਨਹੀਂ, ਐਕਸੀਡੈਂਟ ਵੀ ਹੋ ਗਿਆ, ਮੈਂ ਬਿਮਾਰ ਵੀ ਬੜਾ ਰਿਹਾ, ਪਰ ਪ੍ਰਭੂ ਦੀ ਕਿਰਪਾ ਦੇ ਨਾਲ ਗਵਾਹੀ ਆ ਕਿ ਮੈਂ ਅੱਜ ਫਿਰ ਤੁਹਾਡੇ ਸਭਨਾਂ ਦੇ ਵਿੱਚ ਆ ਔਰ ਪ੍ਰਭੂ ਮੈਨੂੰ ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰੇਗਾ, ਇਹ ਮੇਰਾ ਵਿਸ਼ਵਾਸ ਆ। ਮੇਰੇ ਲਈ ਪ੍ਰਾਰਥਨਾ ਕਰਨੀ। ਮੇਰਾ ਜ਼ਿਆਦਾ ਸਾਇਲੈਂਟ ਹੋਣ ਦਾ ਕਾਰਨ ਇਹ ਸੀਗਾ ਤੇ ਕਈ ਪਤੰਦਰ ਵੀ ਬੜੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਨੇ। ਮੇਰੀ ਰੇਂਜ 'ਚ ਜਿਹੜਾ ਆ ਗਿਆ, ਉਹਨਾਂ ਨੂੰ ਵੀ ਲਪੇਟਾ ਕਿਸੇ ਦਿਨ ਚਾੜ੍ਹ ਦੇਣਾ ਮੈਂ। ਚਲੋ, ਉਹ ਛੱਡੀਏ, ਅੱਜ ਦਾ ਜਿਹੜਾ ਮੁੱਦਾ ਮੈਂ ਗੱਲ ਕਰਨ ਲੱਗਾ ਪਾਸਟਰ ਬਲਜਿੰਦਰ ਸਿੰਘ ਜੀ ਤੇ। ਵੇਖੋ, ਸਾਡਾ ਇੰਡੀਆ ਦਾ ਜਿਹੜਾ ਸੰਵਿਧਾਨ ਆ, ਸੰਵਿਧਾਨ ਦੇ ਨਾਲ ਜਿਹੜਾ ਸਾਡਾ ਜਿਹੜਾ ਜੁਡੀਸ਼ੀਅਲ ਹੈ, ਜਿਹੜੀ ਸਾਡੀ ਇੰਡੀਆ ਗੌਰਮੈਂਟ ਦੀ ਜਾਂ ਪੰਜਾਬ ਗੌਰਮੈਂਟ ਦੀ ਜਿਹੜੀ ਸਾਡੀ ਕਹਿ ਸਕਦੇ ਜੀ ਜਿਹੜੀ ਕੋਰਟ ਆ, ਉਹਦੇ ਆਰਡਰ ਨੂੰ ਅਸੀਂ ਸਿਰ ਮੱਥੇ ਲੈਂਦੇ ਆ। ਜੋ ਵੀ ਹੋਇਆ, ਜੋ ਵੀ ਕੋਰਟ ਨੇ ਸਜ਼ਾ ਸੁਣਾਈ, ਸਿਰ ਮੱਥੇ ਆ। ਦੇਖੋ, ਜੇ ਕਿਸੇ ਬੰਦੇ ਨੇ ਗਲਤੀ ਕੀਤੀ ਆ ਤੇ ਉਹਦਾ ਭੁਗਤਾਨ ਕਰਨਾ ਹੀ ਪੈਂਦਾ ਵਾ, ਹਨਾ, ਚਾਹੇ ਕੋਈ ਵੀ ਹੋਵੇ। ਇਹ ਗੱਲ ਨੂੰ ਜ਼ਿਆਦਾ ਅਸੀਂ ਉਛਾਲੀ ਜਾ ਰਹੇ ਹਾਂ ਕਿ ਉਹ ਇੱਕ ਪਾਸਟਰ ਸੀਗਾ। ਕੀ ਬਾਕੀ ਲੋਕਾਂ 'ਚ ਗਲਤੀਆਂ ਨਹੀਂ ਹੁੰਦੀਆਂ? ਕੀ ਦੂਸਰੇ ਧਰਮਾਂ ਦੇ ਧਾਰਮਿਕ ਲੋਕਾਂ ਕੋਲੋਂ ਇਹੋ ਜਿਹੀਆਂ ਗਲਤੀਆਂ ਨਹੀਂ ਹੋਈਆਂ? ਜੇ ਅਸੀਂ ਇਤਿਹਾਸ 'ਚ ਧਿਆਨ ਮਾਰੀਏ ਤੇ ਕਿੱਡੇ ਕਿੱਡੇ ਬਾਬੇ, ਹੈਂ, ਕਿੱਡੇ ਕਿੱਡੇ ਜਿਹੜੇ ਕਹਿ ਸਕਦੇ ਜੇ ਗਿਆਨੀ ਬੰਦੇ ਨੇ, ਕਿੱਡੇ ਕਿੱਡੇ ਮਹਾਂਪੁਰਸ਼ ਜਿਹੜੇ ਇਹਨਾਂ ਦੇ ਰਹੇ ਨੇ, ਕਹਿ ਸਕਦੇ ਲੋਕਾਂ ਨੂੰ ਜਿਹੜੇ ਆਪਣੀਆਂ ਗੱਲਾਂ 'ਚ ਭਰਮਾਉਂਦੇ ਰਹੇ ਸੀਗੇ, ਹਨਾ, ਜਿਹੜੇ ਵਿਖਾਵੇ ਦੇ ਮਹਾਂਪੁਰਸ਼ ਬਣੇ ਸੀ, ਮੈਂ ਇਹ ਕਹਿ ਸਕਦਾ, ਉਹ ਲੋਕਾਂ ਤੇ ਵੀ ਇਦਾਂ ਦੇ ਰੇਪ ਦੇ ਚਾਰਜ ਲੱਗੇ, ਮਰਡਰ ਦੇ ਚਾਰਜ ਲੱਗੇ। ਪਰ ਦੁੱਖ ਸਿਰਫ ਇਸ ਗੱਲ ਦਾ ਕਿ ਇਦਾਂ ਦੀ ਸਜ਼ਾ ਇਤਿਹਾਸ 'ਚ ਕਿਸੇ ਨੂੰ ਵੀ ਨਹੀਂ ਹੋਈ ਜਿਹੜੀ ਪ੍ਰੋਫਟ ਬਲਜਿੰਦਰ ਸਿੰਘ ਨੂੰ ਹੋ ਗਈ। ਵੇਖੋ ਕਿ ਉਹ ਬੰਦੇ ਨੂੰ ਮਾਰਨ ਦੇ ਲਈ ਕਿਸ ਤਰ੍ਹਾਂ ਇੱਕ ਯੋਜਨਾ ਚੱਲੀ ਆ, ਕਿਸੇ ਨੂੰ ਪਤਾ ਨਹੀਂ ਆ। ਸਿਰਫ ਇਹ ਸਾਡੇ ਜਿਹੜੇ ਕਿਸਾਨਾਂ ਦੇ ਮੁੱਦੇ ਸੀਗੇ ਨਾ, ਜਿਹੜੇ ਕਿਸਾਨ ਭਰਾ ਸਾਡੇ ਰਾਤ ਦਿਨ ਆਪਣੀ ਲੜਾਈਆਂ ਲੜ ਰਹੇ ਸੀ, ਸਿਰਫ ਉਹਨਾਂ ਨੂੰ ਉਲਝਾਉਣ ਦੇ ਲਈ ਆਹ ਚੀਜ਼ ਨੂੰ ਬਹੁਤ ਜ਼ਿਆਦਾ ਚੁੱਕਿਆ ਗਿਆ। ਔਰ ਮੈਂ ਉਹਨਾਂ ਨੂੰ ਲਾਹਨਤਾਂ ਪਾਉਣਾ ਚਾਹੁੰਦਾ, ਜੇ ਗਲਤੀ ਇੱਕ ਇਨਸਾਨ ਨੇ ਕੀਤੀ ਆ, ਤੁਸੀਂ ਸਾਡੀ ਕੌਮ ਨੂੰ ਟਾਰਗੇਟ ਨਾ ਕਰੋ, ਤੁਸੀਂ ਸਾਡੇ ਪ੍ਰਭੂ ਯਿਸੂ ਮਸੀਹ ਨੂੰ ਟਾਰਗੇਟ ਨਾ ਕਰੋ। ਤੁਸੀਂ ਠੀਕ ਹੈ, ਬੰਦੇ ਨੇ ਗਲਤੀ ਕੀਤੀ ਆ, ਬੰਦੇ ਨੂੰ ਜੋ ਮਰਜ਼ੀ ਕਹੋ, ਅਸੀਂ ਸਿਰ ਮੱਥੇ ਲਵਾਂਗੇ। ਪਰ ਮੈਂ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੰਦਾ ਜਿਹੜੇ ਸਾਡੀ ਕੌਮ ਦੇ ਸਿੱਧੀਆਂ ਗੱਲਾਂ ਕਰ ਰਹੇ ਨੇ। ਕਈ ਤੇ ਮੀਡੀਆ ਵਾਲੇ ਏਡੇ, ਇੱਕ ਮੀਡੀਆ ਇਦਾਂ ਦਾ ਥੰਬ ਸੀਗਾ ਜਿਹੜਾ ਨਿਰਪੱਖ ਮੰਨਿਆ ਜਾਂਦਾ ਸੀਗਾ, ਜਿਹੜਾ ਕਿਹਾ ਜਾਂਦਾ ਸੀ ਕਿ ਕਿਸੇ ਧਰਮ ਦੀ ਆੜ 'ਚ ਨਹੀਂ ਜਾਂਦਾ। ਪਰ ਆਹ ਇੱਕ ਦੋ ਚੈਨਲ ਨੇ, ਜਿੱਦਾਂ ਮੈਂ ਉਹਨਾਂ ਦੇ ਨਾਂ ਲਵਾਂਗਾ, ABP ਸਾਂਝਾ ਤੇ NDTV, ਇਹਨਾਂ ਨੇ ਸਿੱਧਾ ਸਿੱਧਾ ਸਾਡੇ ਪ੍ਰਭੂ ਯਿਸੂ ਮਸੀਹ ਜੀ ਦਾ ਨਾਮ ਲੈ ਕੇ ਜਿਹੜਾ ਵਾ ਉਹਨਾਂ ਨੂੰ ਗਲਤ ਠਹਿਰਾਇਆ। ਇਹ ਹੱਕ ਨਹੀਂ ਬਣਦਾ ਕਿਸੇ ਦਾ। ਜੇ ਪ੍ਰੋਫਟ ਬਲਜਿੰਦਰ ਸਿੰਘ ਦੀ ਗੱਲ ਕਰੀਏ, ਉਹ ਸਾਡੀ ਭੈਣ ਜਿਹਨੇ ਪਰਚਾ ਦਰਜ ਕਰਾਇਆ। ਵੇਖੋ, ਉਹ ਜੇ ਇਤਿਹਾਸ ਵੇਖੋ, ਆਹ ਸਾਡੇ ਪ੍ਰਧਾਨ ਹਮੀਦ ਜੀ ਵੀ ਬੋਲੇ ਸੀ ਵੀ ਉਹਨੇ ਪਹਿਲਾਂ ਵੀ ਦੋ ਪਰਚਿਆਂ ਦੇ ਵਿੱਚੋਂ ਰੇਪ ਦੇ ਕਿਸੇ ਦੇ ਪਰਚੇ ਕਰਾਉਣ ਲੱਗੀ ਸੀ ਤੇ ਮਾਫੀਆਂ ਮੰਗ ਕੇ ਉਹਨੇ ਉਹ ਪਰਚਿਆਂ ਦੇ ਵਿੱਚੋਂ, ਉਹ ਕੇਸਾਂ ਦੇ ਵਿੱਚੋਂ ਜਿਹੜਾ ਉਹਨੇ ਆਪਣਾ ਬਾਅਦ ਚ ਛੁਟਕਾਰਾ ਕੀਤਾ। ਪਰ ਆਹ ਕੇਸ ਤੇ ਕਿਉਂ ਇਦਾਂ ਦੀ ਸਜ਼ਾ ਦਿੱਤੀ ਗਈ?
ਹਨਾ, ਮਤਲਬ 20 ਸਾਲ ਦੀ ਸਜ਼ਾ ਇਹ ਕ੍ਰਾਈਮ 'ਚ ਹੋ ਗਈ ਆ। ਕੋਈ ਇਸ ਬੰਦੇ ਦੀ ਸਾਡੇ ਦੀ ਵੀਡੀਓ ਨਹੀਂ ਆਈ, ਪਾਸਟਰ ਬਜਿੰਦਰ ਸਿੰਘ ਦੀ ਕੋਈ ਕਿਸੇ ਨੇ ਵੀਡੀਓ ਨਹੀਂ ਵੇਖੀ ਜਿਹਨੂੰ ਅਸੀਂ ਅਸ਼ਲੀਲ ਵੀਡੀਓ ਕਹਿ ਲਈਏ। ਕੋਈ ਮੀਡੀਆ ਦੇ ਉੱਤੇ ਕੋਈ ਮੈਡੀਕਲ ਰਿਪੋਰਟ ਜਨਤਕ ਨਹੀਂ ਕੀਤੀ ਗਈ ਕਿ ਉਸ ਭੈਣ ਦਾ ਮੈਡੀਕਲ ਹੋਇਆ ਤੇ ਆਹ ਉਹਦੀ ਰਿਪੋਰਟ ਆ, ਉਹਨੂੰ ਜਨਤਕ ਕੀਤਾ ਗਿਆ ਹੋਵੇ, ਹੈਂ। ਕੋਈ ਇਦਾਂ ਦਾ ਕੰਮ ਨਹੀਂ ਕੀਤਾ ਗਿਆ, ਪਰ ਫਿਰ ਵੀ ਸਭ ਤੋਂ ਵੱਧ ਟਰੋਲ ਜਿਹੜਾ ਵਾ ਉਹ ਪਾਸਟਰ ਬਜਿੰਦਰ ਸਿੰਘ ਨੂੰ ਕੀਤਾ ਗਿਆ ਤੇ ਸਾਡੀ ਕਮਿਊਨਿਟੀ ਨੂੰ ਕੀਤਾ ਗਿਆ। ਕਿਉਂ? ਕਿਸ ਵਾਸਤੇ? ਇਹ ਸਾਡੇ 'ਚ ਕਮੀਆਂ ਨੇ ਕਿ ਅਸੀਂ ਲਾਮਬੰਦ ਨਹੀਂ ਆ, ਅਸੀਂ ਇੱਕ ਜੁੱਟ ਨਹੀਂ ਆ। ਅਸੀਂ ਆਪਣੀ ਗਲਤੀ, ਆਪਣੇ ਬੰਦੇ ਦੀ ਇੱਕ ਗਲਤੀ ਨੂੰ ਬਾਰ-ਬਾਰ ਜਿਹੜਾ ਦੁਹਰਾਉਂਦੇ ਆ, ਅਸੀਂ ਚੁੱਪ ਕਰ ਜਾਂਦੇ ਕਿ ਸਾਡਾ ਬੰਦਾ ਗਲਤ ਆ। ਪਰ ਇੱਥੇ ਦੂਜੀ ਸਾਈਡ ਤੇ ਲੈ ਜਾਓ ਤੇ ਮੈਂ ਕੋਈ ਉਦਾਹਰਨ ਦਵਾਂਗਾ, ਨਾਂ ਨਹੀਂ ਲਊਂਗਾ। ਸਾਡੇ ਜ਼ਿਲ੍ਹੇ ਗੁਰਦਾਸਪੁਰ ਚੋਂ ਇੱਕ ਲੀਡਰ ਹੋਏ ਸੀ, ਉਹਨਾਂ ਤੇ ਪਰਚਾ ਹੋਇਆ ਸੀ ਇਹੋ ਜਿਹਾ ਹੀ, ਵੀਡੀਓ ਵੀ ਆਈ ਸੀ, ਸ਼ਰੇਆਮ ਲੋਕਾਂ ਨੇ ਵੇਖੀ ਸੀਗੀ। ਪਰ ਜਿਸ ਦਿਨ ਉਹ ਬੰਦੇ ਨੂੰ ਰਿਹਾ ਕੀਤਾ ਗਿਆ, ਉਹ ਕੌਮ ਦੇ ਲੋਕਾਂ ਨੇ ਉਹਨੂੰ ਘੋੜੀ ਤੇ ਚੜ੍ਹਾ ਕੇ ਘਰ ਲਿਆਂਦਾ। ਮੈਂ ਕਹਿੰਦਾ ਇਹੋ ਜਿਹੀ ਗਲਤੀ ਤਾਂ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਉਹ ਕੌਮ ਦੀ ਇੱਕ ਚੀਜ਼ ਵੇਖੋ ਕਿ ਉਹਨਾਂ ਦਾ ਬੰਦਾ ਗਲਤ ਆ ਚਾਹੇ ਸਹੀ ਆ, ਉਹ ਆਪਣੇ ਬੰਦੇ ਨਾਲ ਖੜਦੇ ਨੇ। ਤੇ ਦੂਜੇ ਪਾਸੇ ਅਸੀਂ ਲੋਕ, ਅਸੀਂ ਸਾਡਾ ਬੰਦਾ ਚਾਹੇ ਗਲਤ ਆ ਚਾਹੇ ਸਹੀ ਆ, ਅਸੀਂ ਸਹੀ ਨੂੰ ਵੀ ਗਲਤ ਕਹਿ ਕੇ ਆਪਣੇ ਬੰਦੇ ਨੂੰ ਜਿਹੜਾ ਵਾ ਨਿਖੇਧ ਜਾਣ ਦਿੰਦੇ ਆ। ਇਦਾਂ ਦਾ ਕੰਮ ਸਾਨੂੰ ਕਦੀ ਨਹੀਂ ਕਰਨਾ ਚਾਹੀਦਾ। ਇਹ ਜਿਹੜੇ ਨੇ ਸਾਰੇ ਹੀ ਮੁੱਦੇ ਤੇ ਜਿਹੜੀ ਗੱਲ ਹੋਈ ਆ ਪਾਸਟਰ ਬਜਿੰਦਰ ਸਿੰਘ ਦੀ, ਤੁਸੀਂ ਸਾਰੇ ਹੀ, ਅਸੀਂ ਕੋਰਟ ਦੇ ਜਿਹੜੀ ਆ ਕੋਰਟ ਦੇ ਸਜ਼ਾ ਸੁਣਾਈ ਅਸੀਂ ਸਿਰ ਮੱਥੇ ਲੈਂਦੇ ਆ। ਸਾਡੀ ਕੌਮ ਨੇ ਕਿਸੇ ਨੇ ਧਰਨੇ ਤੇ ਨਹੀਂ ਲਾਏ, ਕਿਤੇ ਥਾਣਿਆਂ ਤੇ ਕਬਜ਼ੇ ਤੇ ਨਹੀਂ ਕਰਦੇ ਜਾ ਕੇ, ਕਿਤੇ ਇਹ ਤਾਂ ਨਹੀਂ ਕਿਹਾ ਕਿ ਆਪਾਂ ਉਹ ਕਰ ਦਾਂਗੇ, ਇਹ ਕਰ ਦਾਂਗੇ। ਠੀਕ ਆ, ਬਿਆਨਬਾਜ਼ੀਆਂ ਹੋਈਆਂ, ਪਹਿਲਾਂ ਹੋਈਆਂ, ਪਰ ਜਿਸ ਦਿਨ ਕੋਰਟ ਦੇ ਆਰਡਰ ਆ ਗਏ, ਸਾਡੀ ਕਮਿਊਨਿਟੀ ਸ਼ਾਂਤ ਹੋ ਕੇ ਬਹਿ ਗਈ। ਸਾਡੇ ਸਾਰੇ ਲੋਕਾਂ ਨੇ ਜਾਂ ਪਾਸਟਰ ਬਜਿੰਦਰ ਸਿੰਘ ਦੀ ਜਿਹੜੀ ਕਲੀਸਿਆ ਸੀ ਉਹ ਵੀ ਸ਼ਾਂਤ ਹੋ ਕੇ ਬਹਿ ਗਈ ਕਿ ਕੋਰਟ ਦਾ ਆਰਡਰ ਆ ਗਿਆ, ਸਾਡੇ ਸਿਰ ਮੱਥੇ ਆ। ਪਰ ਮੈਂ ਕਿਤੇ ਨਾ ਕਿਤੇ ਚਾਹੁੰਦਾ ਫਿਰ ਵੀ ਇਹ ਕੇਸਾਂ ਨੂੰ ਬਰੀਕੀ ਨਾਲ ਵੇਖਿਆ ਜਾਏ, ਸਾਡੀ ਕਮਿਊਨਿਟੀ ਦੇ ਨਾਲ ਇਦਾਂ ਦੇ ਧੱਕੇ ਨਾ ਹੋਣ। ਜਿਹੜੇ ਅੱਜ ਚੁੱਪ ਨੇ, ਅੱਜ ਰੱਬ ਦੇ ਦਾਸ ਵੀ ਜਿਹੜੇ ਚੁੱਪ ਜੇ, ਕੱਲ੍ਹ ਨੂੰ ਕਿਸੇ ਦਾ ਵੀ ਨੰਬਰ ਲੱਗ ਸਕਦਾ ਜੇ। ਅੱਜ ਪ੍ਰੋਫਟ ਬਜਿੰਦਰ ਸਿੰਘ ਦੀ ਇਕੱਲੀ ਗੱਲ ਨਾ ਸੋਚੋ, ਇਹ ਕਿਸੇ ਤੇ ਵੀ ਇਦਾਂ ਦਾ ਕੰਮ ਹੋ ਕੇ ਹੋ ਸਕਦਾ ਜੀ। ਇਹ ਜਿਹੜੇ ਸਾਡੇ ਮਿਨਿਸਟਰੀਆਂ ਜਿਹੜੇ ਬਿਨਾਂ ਜਾਂਚੇ ਪਰਖੇ ਨੌਜਵਾਨ ਲੜਕੇ ਜਾਂ ਨੌਜਵਾਨ ਲੜਕੀਆਂ ਨੂੰ ਨਾਲ ਖਿਲਾਰਦੇ ਨੇ, ਵਰਸ਼ਿਪ ਦੇ ਵਿੱਚ ਰੱਖਦੇ ਨੇ, ਇਹ ਬੜੀ ਤਗੜੀ ਤੁਹਾਡੀ ਗਲਤੀ ਹੋਵੇਗੀ। ਇਹਨੂੰ ਸੋਚ ਸਮਝ ਕੇ ਚੱਲੋ। ਇਹ ਕੋਈ ਇੱਕਦਮ ਕੰਮ ਨਹੀਂ ਹੋਇਆ ਪਾਸਟਰ ਬਜਿੰਦਰ ਸਿੰਘ ਦਾ, ਬੜੀ ਤਗੜੇ ਇੱਕ ਸਾਜ਼ਿਸ਼ ਦੇ ਤਹਿਤ ਉਸ ਬੰਦੇ ਨੂੰ ਜਿਹੜਾ ਵਾ ਅੜਾਇਆ ਗਿਆ ਵਾ। ਵੇਖੋ, ਸਜ਼ਾ ਹੋਣੀ ਚਾਹੀਦੀ ਸੀ ਜੇ ਗਲਤੀ ਕੀਤੀ ਸੀ, ਅਸੀਂ ਉਹਦੇ ਖਿਲਾਫ ਨਹੀਂ ਆ, ਪਰ ਇੱਕ ਬੰਦੇ ਨੂੰ ਵੇਖੋ, ਇਤਿਹਾਸ 'ਚ ਸਾਡੇ ਹੀ ਬੰਦੇ ਨਾਲ ਇਦਾਂ ਹੋਇਆ ਕਿ ਜਿਹਨੂੰ ਟਿਲ ਡੈਥ ਤੱਕ ਉਮਰ ਕੈਦ ਦਿੱਤੀ ਗਈ, ਸਾਡੇ ਬੰਦੇ ਨਾਲ। ਹੋਰ ਕਮਿਊਨਿਟੀ ਦੇ ਕਈ ਬਾਬੇ ਫੜੇ ਗਏ ਨੇ, ਹਨਾ, ਕਈ ਜਿਹੜੇ ਪੈਰੋਕਾਰ ਫੜੇ ਗਏ ਨੇ ਇਹੋ ਮਸਲਿਆਂ 'ਚ, ਈਵਨ ਕਿ ਮਰਡਰ ਵੀ ਨਾਲ ਹੋਏ, ਉਹਨਾਂ ਦੀਆਂ ਵੀਡੀਓਜ਼ ਵੀ ਆਈਆਂ, ਉਹਨਾਂ ਦੇ ਸਬੂਤ ਵੀ ਆਏ, ਲੋਕਾਂ ਦੀ ਜਨਤਕ ਵੀ ਹੋਏ, ਮੀਡੀਆ 'ਚ ਵੀ ਜਨਤਕ ਹੋਏ, ਪਰ ਉਹਨਾਂ ਨੂੰ ਵੀ ਟਿਲ ਡੈਥ ਤੱਕ ਉਮਰ ਕੈਦ ਨਹੀਂ ਹੋਈ। ਉਹਨਾਂ ਨੂੰ ਵੀ ਸਿਰਫ 20 ਸਾਲ ਦੀ ਸਜ਼ਾ, 14 ਸਾਲ ਦੀ ਸਜ਼ਾ, ਇਦਾਂ ਦੀ ਸਜ਼ਾ ਹੋਈ, ਪਰ ਸਾਡੇ ਪਾਸਟਰ ਨੂੰ ਟਿਲ ਡੈਥ ਤੱਕ ਸਜ਼ਾ ਦਿੱਤੀ ਗਈ।
ਆਪਾਂ ਸਾਰੇ ਹੀ ਇਸ ਗੱਲ ਤੇ ਵਿਚਾਰ ਕਰੀਏ, ਵਟਾਂਦਰਾ ਕਰੀਏ, ਹਨਾ, ਡਰਨ ਦੀ ਲੋੜ ਨਹੀਂ ਆ। ਮੈਂ ਅਕਸਰ ਕੱਲ੍ਹ ਵੀ ਪਰਸੋਂ ਵੀ ਇੱਕ ਚੀਜ਼ ਵੇਖ ਰਿਹਾ ਸੀ ਕਿ ਕਿਸੇ ਬੰਦੇ ਨੇ ਲਿਖੀ ਸੀਗੀ ਕਿ ਮੈਂ ਕਬਰਾਂ ਦੇ ਵਿੱਚ ਜਾਂ ਸ਼ਮਸ਼ਾਨ ਘਾਟਾਂ ਦੇ ਵਿੱਚ ਉਹ ਵੀ ਬੰਦਿਆਂ ਦੀਆਂ ਲਾਸ਼ਾਂ ਜਾਂ ਉਹ ਬੰਦਿਆਂ ਦੀਆਂ ਵੀ ਹੱਡੀਆਂ ਸੜਦੀਆਂ ਵੇਖੀਆਂ, ਜਿਹੜੇ ਇਸ ਕਰਕੇ ਚੁੱਪ ਰਹੇ ਸੀ ਆਪਣੇ ਹੱਕਾਂ ਤੋਂ ਲੜਨ ਦੇ ਲਈ ਕਿ ਕਿਤੇ ਅਸੀਂ ਮਰ ਨਾ ਜਾਈਏ। ਇਹਦਾ ਮਤਲਬ ਪਤਾ ਕੀ ਆ? ਕਿ ਮਰਨਾ ਹਰ ਇੱਕ ਨੇ ਆ, ਪਰ ਆਵਾਜ਼ ਦੇਣੀ ਸਿੱਖੋ, ਕੌਮ ਦੇ ਹੱਕ 'ਚ ਬੋਲਣਾ ਸਿੱਖੋ, ਇੱਕ ਮਤ ਹੋਵੋ। ਛੋਟੀ ਜਿਹੀ ਗੱਲ ਆ, ਗੁਰਦਾਸਪੁਰ ਦੇ ਵਿੱਚ ਮਸੀਹ ਚੌਂਕ ਬਣਾਉਣਾ ਸੀ, ਸਾਡੇ ਬੰਦਿਆਂ ਨੇ ਸੱਤ ਮੈਮੋਰੰਡਮ ਦਿੱਤੇ। ਦੱਸੋ ਕੀ ਪ੍ਰਸ਼ਾਸਨ ਤੇ ਸਾਡਾ ਪ੍ਰਭਾਵ ਪਿਆ ਹੋਵੇਗਾ? ਅਸੀਂ ਸਿਰਫ ਇੱਕ ਦੂਜੇ ਤੇ ਚੜ੍ਹਾਈ ਕਰਨੀ ਜਾਣਦੇ ਆ, ਇੱਕ ਦੂਜੇ ਨੂੰ ਮੰਨ ਕੇ ਨਹੀਂ ਰਾਜੀ ਵੀ ਅਸੀਂ ਇਹਨੂੰ ਅੱਗੇ ਲਾ ਕੇ ਤੇ ਇਹਦੀ ਗੱਲ ਮੰਨ ਲਈਏ। ਇਹਦਾ ਹੀ ਕਾਰਨ ਆ ਕਿ ਅਸੀਂ ਸਮਾਜਿਕ ਤੌਰ ਤੇ ਜਾਂ ਰਾਜਨੀਤਿਕ ਤੌਰ ਤੇ ਅਸੀਂ ਬਹੁਤ ਜ਼ਿਆਦਾ ਪਛੜ ਗਏ ਆ, ਬਹੁਤ ਜ਼ਿਆਦਾ ਪਿੱਛੇ ਜਾ ਚੁੱਕੇ ਆ। ਸਾਡੀ ਇੱਕ ਮਿਨੋਰਟੀ ਦੀ ਸੀਟ ਸੀ, ਸਾਡੀ ਉਹ ਵੀ ਗਈ। ਸੋਚੋ, ਔਰ ਇੱਕ ਵਾਰੀ ਜਿਹੜਾ ਰਾਹ ਪੈ ਜੇ ਨਾ, ਉਹੀ ਪਿਆ ਰਹਿਣਾ। ਅਜੇ ਵੀ ਆਪਾਂ ਸੋਚੀਏ, ਸਮਝੀਏ, ਆਵਾਜ਼ ਦਿਓ। ਸਾਡਾ ਬੰਦਾ ਗਲਤ ਹੈ, ਸਹੀ ਆ, ਕੋਈ ਗੱਲ ਨਹੀਂ, ਅਸੀਂ ਕੋਰਟ ਦੇ ਖਿਲਾਫ ਨਹੀਂ ਆ। ਸਾਡੀ ਮਾਣਯੋਗ ਅਦਾਲਤ ਨੇ ਜੋ ਕੀਤਾ ਠੀਕ ਆ, ਪਰ ਜਿਹੜੇ ਆ ਭੰਡੀ ਪ੍ਰਚਾਰ ਕਰ ਰਹੇ ਨੇ, ਜਿਹੜੇ ਮੂੰਹ ਚੁੱਕ ਕੇ ਇਹ ਬਕਵਾਸ ਕਰਦੇ ਨੇ ਸਾਡੇ ਪ੍ਰਭੂ ਯਿਸੂ ਮਸੀਹ ਬਾਰੇ, ਜਾਂ ਸਾਡੀ ਸਿੱਧੀ ਕੌਮ ਨੂੰ ਟਾਰਗੇਟ ਕਰ ਰਹੇ ਨੇ, ਜਾਂ ਸਾਡੇ ਹਾਲੇਲੂਇਆ ਦੇ ਸ਼ਬਦ ਨੂੰ ਟਾਰਗੇਟ ਕਰ ਰਹੇ ਨੇ, ਜਾਂ ਇਹ ਕਹਿ ਕੇ ਮਜ਼ਾਕ ਕਰਦੇ ਨੇ ਕਿ ਹੁਣ ਇਹ ਫਾਇਰ ਕਿੱਥੇ ਗਈ, ਹੁਣ ਆ ਕਿੱਥੇ ਗਿਆ, ਉਹਨਾਂ ਨੂੰ ਤਾਂ ਜਵਾਬ ਦਿਓ ਯਾਰ। ਉਹਨਾਂ ਦਾ ਤਾਂ ਮੂੰਹ ਭੰਨੋ। ਉਹਨਾਂ ਦੇ ਕਿਉਂ ਅਸੀਂ ਚੁੱਪ ਬੈਠੇ ਆ? ਉਹਨਾਂ ਦੀਆਂ ਕਿਉਂ ਸੁਣਦੇ ਪਏ ਆ? ਉਹਨਾਂ ਨੂੰ ਤਾਂ ਜਵਾਬ ਦਈਏ ਆਪਾਂ। ਹੱਕਾਂ ਦੇ ਲਈ ਲੜਨਾ ਸਿੱਖੋ ਯਾਰ। ਕਦੋਂ ਤੱਕ ਏਦਾਂ ਹੋਵੇਗਾ? ਮੈਂ ਇੱਕ ਗੱਲ ਕਹਿੰਦਾ, ਠੀਕ ਆ, ਪਾਸਟਰ ਬਲਜਿੰਦਰ ਸਿੰਘ ਨੇ ਗਲਤੀ ਕੀਤੀ ਆ, ਉਹਨੂੰ ਸਜ਼ਾ ਹੋ ਗਈ, ਮੰਨ ਲਿਆ, ਪਰ ਮੈਂ ਉਹਦੇ ਨਾਲ ਆ। ਮੈਂ ਇਹ ਐਲਾਨ ਕਰਦਾ, ਮੈਨੂੰ ਮਾਰ ਦੇ ਜਿੰਨੇ ਮਾਰਨਾ, ਜਿਹੜਾ ਕੋਈ ਮੈਨੂੰ ਕਰ ਸਕਦਾ ਕਰ ਦੇ। ਸਾਡੇ ਘਰ 'ਚ ਕੋਈ ਧੀ ਪੁੱਤ ਗਲਤੀ ਕਰਦਾ ਤੇ ਅਸੀਂ ਉਹਨੂੰ ਕੱਢ ਦਿੰਦੇ ਹਾਂ? ਅਸੀਂ ਉਹਨੂੰ ਸਦਾ ਲਈ ਮਾਰ ਦਿੰਦੇ ਹਾਂ ਵੀ ਜਾ ਚੱਲ ਜਾ? ਕਿਹੜਾ ਮਾਂ ਪਿਓ ਵਾ ਜਿਹਦੇ ਧੀ ਪੁੱਤ ਨੇ ਘਰ 'ਚ ਕੋਈ ਅਪਰਾਧ ਕੀਤਾ ਹੋਏ ਤਾਂ ਮਾਂ ਪਿਓ ਨੇ ਆਪਣੇ ਧੀ ਪੁੱਤ ਨੂੰ ਛੇਦਦਾ ਹੋਏ? ਅਸੀਂ ਆਪਣੇ ਇੱਕੋ ਬੰਦੇ ਨੇ ਮਸੀਹੀਅਤ ਲਈ ਕੰਮ ਕੀਤਾ, ਠੀਕ ਆ, ਮੰਨ ਲੈਂਦੇ ਉਹਦੇ ਕੋਲ ਗਲਤੀ ਹੋਈ ਹੋਏਗੀ। ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ, ਮੇਰੀ ਗੱਲ ਕਰੋ ਤੇ ਮੈਂ ਨਹੀਂ ਮੰਨਦਾ ਕਿ ਉਹ ਬੰਦੇ ਨੇ ਗਲਤੀ ਕੀਤੀ ਹੋਏਗੀ, ਪਰ ਮੰਨ ਲੈਂਦੇ ਆ। ਲੋਕ ਕਹਿੰਦੇ ਨੇ ਚਲੋ ਉਹਨੂੰ ਸਜ਼ਾ ਹੋ ਗਈ, ਉਹਨੂੰ ਬੋਲੋ ਯਾਰ ਜੋ ਬੋਲਣਾ, ਉਹਦੇ ਤੇ ਗੱਲ ਕਰੋ। ਸਾਡੇ ਪ੍ਰਭੂ ਨੂੰ ਕਿਉਂ ਟਾਰਗੇਟ ਕਰਦੇ ਜੇ? ਸਾਡੀ ਕਮਿਊਨਿਟੀ ਦੇ ਖਿਲਾਫ ਕਿਉਂ ਬੋਲਦੇ ਜੇ? ਬਿਲਕੁਲ ਇਦਾਂ ਦੀ ਗੱਲ ਜਿਹੜੀ ਆ ਬਰਦਾਸ਼ਤ ਨਹੀਂ ਹੋਏਗੀ। ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਜਿਹੜੇ ਇਦਾਂ ਦੇ ਜਾਂ ਜਿਹੜੇ ਚੈਨਲ ਨੇ, ਕਿਰਪਾ ਕਰਕੇ ਤੁਸੀਂ ਗਰੀਬ ਤੇ ਹਮਦਰਦ ਲੋਕਾਂ ਦੀ ਆਵਾਜ਼ ਬਣੋ, ਨਾ ਕਿ ਤੁਸੀਂ ਇੱਕ ਸਾਈਡ ਬਣੋ, ਪਾਰਟੀ ਬਣੋ ਔਰ ਤੁਸੀਂ ਗੱਲ ਸੱਚ ਦੀ ਗੱਲ ਕਰੋ, ਠੀਕ ਹੈ ਜੀ। ਸੋ ਮੇਰੀ ਬੇਨਤੀ ਆ ਕਿ ਸਾਰੇ ਆਵਾਜ਼ ਚੁੱਕੋ, ਉਹਨਾਂ ਨੂੰ ਜਵਾਬ ਦਿਓ। ਅਸੀਂ ਅਦਾਲਤ ਨਾਲ ਜੋ ਹੋ ਗਿਆ ਠੀਕ ਆ, ਅੱਗੇ ਜੋ ਪ੍ਰੋਸੀਜਰ ਆ ਕੋਰਟ ਦਾ, ਉਹਦੇ ਹਿਸਾਬ ਨਾਲ ਅਸੀਂ ਚੱਲਾਂਗੇ। ਸਾਡਾ ਜੋ ਉਹਨਾਂ ਦਾ ਸਿਸਟਮ ਹੋਏਗਾ, ਜੋ ਪਾਸਟਰ ਬਲਜਿੰਦਰ ਸਿੰਘ ਦੀ ਟੀਮ ਆ, ਠੀਕ ਆ, ਅਪੀਲ ਕਰ ਸਕਦੇ ਨੇ, ਰਾਸ਼ਟਰਪਤੀ ਤੱਕ ਵੀ ਪਹੁੰਚ ਕੀਤੀ ਜਾ ਸਕਦੀ ਆ ਕਿ ਸਜ਼ਾ ਨੂੰ ਘੱਟ ਕੀਤਾ ਜਾਏ। ਔਰ ਮੇਰੀ ਵੈਸੇ ਵੀ ਅਪੀਲ ਆ ਕਿ ਸਾਰੇ ਪੱਖਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੀ ਆ ਇਹ ਗੱਲ ਕੀਤੀ ਜਾਏ। ਔਰ ਚੰਗੀ ਤਰ੍ਹਾਂ ਮੈਂ ਚਾਹਾਂਗਾ ਕਿ ਪ੍ਰੋਫਟ ਬਲਜਿੰਦਰ ਸਿੰਘ ਦੀ ਜਿਹੜੀ ਟੀਮ ਆ, ਅੱਛੇ ਵਕੀਲ ਹਾਇਰ ਕਰਨ, ਚੰਗੇ ਵਕੀਲ ਜਵਾਬਦੇਹੀ ਕਰਨ, ਜਿਹੜੇ ਇੰਡੀਆ ਦੇ ਵਿੱਚ ਪੁਰਾਣੇ ਕੇਸ ਹੋਏ ਨੇ ਉਹਨਾਂ ਦਾ ਹਵਾਲਾ ਦੇ ਕੇ ਸਜ਼ਾ ਘੱਟ ਕੀਤੀ ਜਾ ਸਕਦੀ ਆ। ਸੋ ਮੇਰੀ ਦੁਬਾਰਾ ਤੋਂ ਬੇਨਤੀ ਆ, ਮੈਂ ਦੁਬਾਰਾ ਕਹਿੰਦਾ ਕਿ ਉਹ ਲੋਕ ਸਿਰਫ ਇੱਕ ਇਨਸਾਨ ਨੂੰ ਗਲਤੀ ਕਰਨ, ਇਨਸਾਨ ਗਲਤੀਆਂ ਦਾ ਪੁਤਲਾ ਏ। ਜੇ ਗਲਤੀ ਹੋਈ ਆ ਤੇ ਉਹਨੂੰ ਜੋ ਮਰਜ਼ੀ ਕਹਿ ਸਕਦੇ ਹੋ। ਸਾਡੇ ਪ੍ਰਭੂ ਬਾਰੇ ਜਾਂ ਸਾਡੀ ਇੱਕ ਕਮਿਊਨਿਟੀ ਨੂੰ ਤੁਸੀਂ ਟਾਰਗੇਟ ਨਾ ਕਰੋ। ਸਭਨਾਂ ਨੂੰ ਜੈ ਮਸੀਹ ਦੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਲੋਕਾਂ ਤੱਕ ਵੀ ਪਹੁੰਚ ਸਕੇ ਜਿਹੜੇ ਅੱਜ ਸੁੱਤੇ ਪਏ ਨੇ, ਜਿਹੜੇ ਅੱਜ ਚੁੱਪ ਨੇ ਕਿ ਪਤਾ ਨਹੀਂ ਸਾਡੇ ਨਾਲ ਕੀ ਹੋ ਜਾਣਾ। ਕੁਛ ਨਹੀਂ ਹੁੰਦਾ, ਜਿੱਦਣ ਆਈ ਹੈ ਨਾ ਉਦਣ ਆ ਹੀ ਜਾਣੀ ਆ, ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਜਿਹੜੀ ਜਿੱਦਣ ਲਿਖਿਆ ਨਾ ਵੀ ਪ੍ਰਭੂ ਨੇ ਆਪਣੇ ਕੋਲ ਬੁਲਾਉਣਾ, ਉਹਨੂੰ ਬੁਲਾ ਹੀ ਲੈਣਾ ਜਿੱਥੇ ਮਰਜ਼ੀ ਵੜ ਜੇ। ਸੋ ਇਸ ਕਰਕੇ ਦਿਲ ਰੱਖੋ ਤੇ ਆਪਣੇ ਲੋਕਾਂ ਦੇ ਹੱਕਾਂ 'ਚ ਬੋਲੋ, ਆਪਣੀ ਕਮਿਊਨਿਟੀ ਦੇ ਹੱਕਾਂ 'ਚ ਬੋਲੋ।
ਹਾਲੇਲੂਇਆ। ਤੁਸੀਂ ਵੀਡੀਓ ਨੂੰ ਪੂਰਾ ਸੁਣਿਆ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਜੋ ਵੀ ਅਸੀਂ ਵੀਡੀਓ ਰੋਜ਼ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ। God bless you. Video ਨੂੰ ਸ਼ੇਅਰ ਜ਼ਰੂਰ ਕਰੋ।